ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ 11 ਨਵੇਂ ਰਿਸ਼ਤੇ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ 10 ਲੜਕੀਆਂ ਦੇ ਤੇ ਇੱਕ ਲੜਕੇ ਦਾ ਰਿਸ਼ਤਾ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ, ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਣੇ ਆ ਤੇ ਲੜਕਿਆਂ ਦੀ ਐਡ ਦੇ ਲਈ ਅਸੀਂ ਫੀਸ ਲੈਂਦੇ ਆ। ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤਾ ਜਾਵੇਗਾ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਮੋਗਾ ਏਰੀਆ, ਕਾਸਟ ਜੱਟ ਸਿੱਖ, ਪੜ੍ਹਾਈ BSc nursing. ਭੈਣਾਂ ਦੋ ਨੇ, ਮੈਰਿਡ ਨੇ ਕੈਨੇਡਾ। ਭਰਾ ਇੱਕ ਏ, ਮੈਰਿਡ ਏ ਕੈਨੇਡਾ। ਉਮਰ 28/2/1994, ਕੱਦ 5 ਫੁੱਟ 6 ਇੰਚ। ਕੁੜੀ ਦਾ ਤਲਾਕ ਹੋਇਆ 6 ਮਹੀਨੇ ਤੋਂ। ਗੁਰਸਿੱਖ ਪਰਿਵਾਰ ਏ, ਪਰ ਕੁੜੀ ਦਾ ਅੰਮ੍ਰਿਤ ਨਹੀਂ ਛਕਿਆ। ਕੰਮ ਏ ਜੀ ਕੁੜੀ ਕੈਨੇਡਾ ਵਿਜ਼ਟਰ ਵੀਜ਼ੇ ਤੇ ਹੈ ਤੇ ਮੰਗ ਏ ਪਰਿਵਾਰ ਦੀ, ਮੁੰਡਾ ਕੈਨੇਡਾ ਜਾਂ ਅਮਰੀਕਾ ਹੋਵੇ, ਅਨਮੈਰਿਡ ਜਾਂ ਡਿਵੋਰਸਡ, ਬਿਨਾਂ ਬੱਚੇ ਵਾਲੇ ਵੀ ਸੰਪਰਕ ਕਰ ਸਕਦੇ ਨੇ। ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਮੋਗਾ, ਕਾਸਟ ਜੁਲਾਹਾ, ਉਮਰ 1990, ਕੱਦ 5 ਫੁੱਟ 3 ਇੰਚ, ਪੜ੍ਹਾਈ bachelor degree PGDCA, Master of Administration with Finance and HRM, MBA and completed finance training। ਭਰਾ ਦੋ ਨੇ, ਭੈਣ ਇੱਕ ਏ, ਮੈਰਿਡ ਏ। ਮੰਗ ਏ ਪਰਿਵਾਰ ਦੀ, ਮੁੰਡਾ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ NRI ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ। ਦਿੱਤੇ ਗਏ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਹੁਸ਼ਿਆਰਪੁਰ, ਕਾਸਟ ਰਾਮਦਾਸੀਆ ਸਿੱਖ, ਗੋਤ ਬਸਰਾਂ ਤੇ ਬੈਸ, ਉਮਰ 25 ਸਾਲ, ਕੱਦ 5 ਫੁੱਟ, ਪੜ੍ਹਾਈ plus 2 pass, after done course in sewing technology for stitching, computer course। Family ਦੇ ਵਿੱਚ ਫਾਦਰ ਤੇ ਮਦਰ ਨੇ, ਬ੍ਰਦਰ ਸਿਸਟਰ ਨੇ। ਕੰਮ as a promoter in Oppo mobile company, father occupation cycle repairing। ਮੰਗ ਏ ਪਰਿਵਾਰ ਦੀ, ਮੁੰਡਾ NRI ਹੋਵੇ, ਸਰਦਾਰ ਹੋਵੇ ਤੇ ਉਮਰ 28 ਸਾਲ ਤੋਂ ਉੱਪਰ ਨਾ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਥਿੰਦ, ਪਤਾ ਮਾਨਸਾ, ਕੈਨੇਡਾ ਪੀਆਰ, ਜਨਮ 17/8/98, ਕੱਦ 5 ਫੁੱਟ 4 ਇੰਚ, ਭਰਾ ਇੱਕ, ਪਰਿਵਾਰਿਕ ਕੰਮ 40 ਕਿੱਲੇ ਖੇਤੀ, ਮੰਗ 30 ਕਿੱਲੇ ਪਲੱਸ ਕਿੱਲਿਆਂ ਵਾਲਾ ਮੁੰਡਾ ਚਾਹੀਦਾ ਹੈ। ਮਾਨਸਾ ਰਤੀਏ ਨੂੰ ਪਹਿਲ ਏ। ਸੰਪਰਕ ਨੰਬਰ ਇਹਨਾਂ ਦਾ ਨਾਲ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੀ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਉਮਰ 2003, ਕੱਦ 5 ਫੁੱਟ 3 ਇੰਚ, ਪੜ੍ਹਾਈ plus 2, 2 year business accounting diploma, 1 year study Canada, ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ, ਭਰਾ ਇੱਕ ਏ ਤੇ ਪਰਿਵਾਰ ਦੀ ਮੰਗ ਏ ਮੁੰਡਾ ਸੋਹਣਾ ਸੁਨੱਖਾ ਹੋਵੇ, 10 ਕਿੱਲੇ ਜ਼ਮੀਨ ਹੋਵੇ, ਸਟੱਡੀ ਤੇ ਜੋ ਖਰਚਾ ਹੋਇਆ ਭਰ ਸਕੇ, ਵਿਆਹ ਪੱਕਾ ਕਰਨਾ ਏ, NRI ਹੈ ਤਾਂ ਵੈਲ ਸੈਟਲ ਹੋਵੇ, ਵਿਆਹ ਦਾ ਖਰਚਾ ਚੁੱਕੇ। ਪਰਿਵਾਰ ਦਾ ਨਾਲ ਨੰਬਰ ਦਿੱਤਾ ਗਿਆ ਹੈ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੀ, ਪਤਾ ਜੱਟ ਸਿੱਖ, ਉਮਰ 20/3/2002, ਕੱਦ 5 ਫੁੱਟ, ਗੋਤ ਸੰਧੂ, ਪੜ੍ਹਾਈ plus 2 medical, computer course 6 month, nanny care course, BSc computer science, IELTS 6.5 band, Beverage centre teacher। ਮੰਗ ਪਰਿਵਾਰ ਦੀ ਮੁੰਡਾ ਸੋਹਣਾ ਸੁਨੱਖਾ ਹੋਵੇ, ਸਰਦਾਰ ਹੋਵੇ, 5 ਤੋਂ 6 ਕਿੱਲੇ ਜ਼ਮੀਨ ਜਾਂ NRI ਤੇ ਜਾਂ ਨੌਕਰੀ ਕਰਦਾ ਹੋਵੇ। ਅੰਮ੍ਰਿਤਸਰ, ਤਰਨਤਾਰਨ ਨੂੰ ਪਹਿਲ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਖਰੜ ਮੋਹਾਲੀ, ਕਾਸਟ ਜੱਟ ਸਿੱਖ, ਉਮਰ 1991, ਕੱਦ 5 ਫੁੱਟ 2 ਇੰਚ, ਗੋਤ ਗਰੇਵਾਲ, ਪੜ੍ਹਾਈ ਬੀਟੈਕ ਇਨ ਇਲੈਕਟ੍ਰੋਨਿਕ ਕਮਿਊਨੀਕੇਸ਼ਨ, ਕੰਮ ਕੈਨੇਡਾ ਪੀਆਰ, ਪਿਤਾ ਖੇਤੀਬਾੜੀ, 40 ਕਿੱਲੇ ਜ਼ਮੀਨ, ਮਾਤਾ ਹਾਊਸਵਾਈਫ, ਭਰਾ ਇੱਕ ਕੈਨੇਡਾ। ਮੰਗ ਏ ਪਰਿਵਾਰ ਦੀ ਮੁੰਡਾ ਕੈਨੇਡਾ ਦੇ ਵਿੱਚ ਹੋਵੇ, 15 ਤੋਂ 20 ਕਿੱਲੇ ਜ਼ਮੀਨ ਹੋਵੇ, ਮੋਹਾਲੀ, ਪਟਿਆਲਾ, ਲੁਧਿਆਣਾ, ਰੋਪੜ ਏਰੀਏ ਤੋਂ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਮੋਗਾ, ਕਾਸਟ ਜੱਟ ਸਿੱਖ, ਗੋਤ ਸੰਧੂ, ਉਮਰ 9/8/1996, ਕੱਦ 5 ਫੁੱਟ 5 ਇੰਚ, ਪੜ੍ਹਾਈ BCom LLR Moga and second 2 year diploma IBM and logistic, living Brampton, Canada PR। ਭੈਣਾਂ ਦੋ ਨੇ, ਇੱਕ ਮੈਰਿਡ ਹੈ, ਲਿਵਿੰਗ ਇਨ ਸਪੇਨ, ਭਰਾ ਇੱਕ ਹੀ ਕੈਨੇਡਾ ਹੈ। ਮੰਗ ਏ ਪਰਿਵਾਰ ਦੀ, ਮੁੰਡਾ USA ਜਾਂ ਕੈਨੇਡਾ PR ਹੋਵੇ, 5 ਕਿੱਲੇ ਜ਼ਮੀਨ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਕੋਈ ਮੰਗ ਨਾ ਹੋਵੇ, ਵਧੀਆ ਜੌਬ ਤੇ ਹੋਵੇ ਜਾਂ ਆਪਣਾ ਕਾਰੋਬਾਰ ਹੋਵੇ। ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਇਹਨਾਂ ਨੂੰ ਤੇ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਮਨਪ੍ਰੀਤ ਕੌਰ ਮੰਗਲੀਕ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ 11/11/1991, ਕੱਦ 5 ਫੁੱਟ 3 ਇੰਚ, ਪੜ੍ਹਾਈ BCA MCA, ਭਰਾ ਇੱਕ ਹੀ ਅਨਮੈਰਿਡ ਏ। ਮੰਗ ਮੁੰਡਾ ਮੰਗਲੀਕ ਹੋਵੇ ਤੇ NRI ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਕਪੂਰਥਲਾ, ਪੜ੍ਹਾਈ ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ, ਭੈਣ ਇੱਕ ਏ ਮੈਰਿਡ ਏ, ਭਰਾ ਇੱਕ ਏ ਮੈਰਿਡ ਏ, ਕੱਦ 5 ਫੁੱਟ 9 ਇੰਚ, ਕਾਸਟ ਕੰਬੋਜ, ਉਮਰ ਦਸੰਬਰ 1990, ਕੰਮ ਸਰਕਾਰੀ ਨੌਕਰੀ, ਰੇਲ ਕੋਚ ਫੈਕਟਰੀ ਕਪੂਰਥਲਾ, ਨਸ਼ੇ ਤੋਂ ਰਹਿਤ। ਮੰਗ ਏ ਪਰਿਵਾਰ ਦੀ, ਕੁੜੀ ਚੰਗੇ ਗੁਰਸਿੱਖ ਪਰਿਵਾਰ ਦੀ ਹੋਵੇ, ਸਰਕਾਰੀ ਨੌਕਰੀ ਜਾਂ BA BEd ਜਾਂ PTET CTET ਹੋਵੇ, ਸਿੰਪਲ ਮੈਰਿਜ ਕਰਨੀ ਹੈ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਕਾਸਟ ਓਨਲੀ ਕੰਬੋਜ, OBC, general ਵਾਲੇ ਹੀ ਸੰਪਰਕ ਕਰਨ। ਘੱਟੋ ਘੱਟ ਹਾਈਟ 5 ਫੁੱਟ 2 ਇੰਚ ਜਾਂ ਜ਼ਿਆਦਾ ਹੋਵੇ। ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਡਾਇਰੈਕਟ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰੰਜਨਾ ਹੰਸ, ਪਤਾ ਲੁਧਿਆਣਾ, ਕਾਸਟ ਵਾਲਮੀਕੀ, ਉਮਰ 21/12/1992, ਕੱਦ 5 ਫੁੱਟ 1 ਇੰਚ, ਪੜ੍ਹਾਈ BA ਪਾਸ, ਭਰਾ ਦੋ ਏ, ਇੱਕ ਬ੍ਰਦਰ ਇਮੀਗ੍ਰੇਸ਼ਨ ਆਫਿਸ, ਇੱਕ ਬ੍ਰਦਰ ਦਾ ਆਪਣਾ ਬਿਜ਼ਨਸ ਏ, ਭੈਣ ਇੱਕ ਏ ਤੇ ਪਿਤਾ ਦਾ ਵੀ ਆਪਣਾ ਬਿਜ਼ਨਸ ਏ, ਮਾਤਾ ਹਾਊਸਵਾਈਫ ਨੇ। ਮੰਗ ਏ ਪਰਿਵਾਰ ਦੀ, ਲੜਕਾ ਆਪਣਾ ਕੋਈ ਕੰਮਕਾਰ ਕਰਦਾ ਹੋਵੇ ਜਾਂ ਕੋਈ ਜੌਬ ਤੇ ਵਧੀਆ ਤਨਖਾਹ ਹੋਵੇ। ਇਹਨਾਂ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਨਾਲ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਡਾਇਰੈਕਟ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਏ। ਅਸੀਂ ਐਡ ਲਗਾ ਦਿੰਨੇ ਆ। ਅਗਰ ਤੁਹਾਨੂੰ ਰਿਸ਼ਤਾ ਪਸੰਦ ਆਉਂਦਾ ਹੈ, ਜਾਂਚ ਪੜਤਾਲ ਕਰਕੇ ਰਿਸ਼ਤਾ ਕਰੋ। ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਸਮੇਂ ਅਕਸਰ ਤੁਹਾਨੂੰ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਦਾ ਹੁੰਦਾ ਹੈ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਣੇ ਆ ਤੇ ਲੜਕਿਆਂ ਦੀ ਐਡ ਦੇ ਲਈ ਅਸੀਂ ਫੀਸ ਲੈਂਦੇ ਆ। ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤਾ ਜਾਵੇਗਾ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।